ਇੱਕ ਨੰਬਰ ਤੇ
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਅੱਜ ਪਹੁੰਚੇ ਆਪਾਂ ਕ੍ਰਿਸ਼ੀ ਵਿਗਿਆਨ ਕੇਂਦਰ ਬੂਹ, ਬਿਲਕੁਲ ਕਿਸਾਨ ਪਸ਼ੂ ਪਾਲਕ ਮੇਲਾ ਜਿਹੜਾ ਇੱਥੇ ਨੀਲੀ ਰਾਵੀ ਮੱਝਾਂ ਦੀ ਦੁੱਧ ਚੁਆਈ ਮੁਕਾਬਲਾ ਸੀਗਾ ਅਠਾਰਾਂ ਦੋ ਹਜ਼ਾਰ ਪੱਚੀ।
ਉਹ ਕੱਲ ਨੂੰ
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ।
ਉਹਨਾਂ ਨੇ ਆਪ ਪ੍ਰੋਗਰਾਮ ਰੱਖਿਆ ਸੀ।
ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ।
ਡਾਕਟਰ ਡੀਸੀ ਸਾਹਿਬ ਨਾਲ ਗੱਲ ਕਰਕੇ, ਡੀਸੀ ਸਾਹਿਬ ਨਾਲ ਗੱਲ ਕਰਕੇ, ਡਾਕਟਰ ਡਾਕਟਰ ਸਾਹਿਬ ਨਾਲ ਗੱਲ ਕਰਕੇ ਆਪ ਉਹਨਾਂ ਨੇ ਕਿਹਾ ਕਿ ਮੈਂ ਕੀਤਾ ਕਿ ਮੇਰੇ ਕਰਕੇ ਜੇ ਪ੍ਰੋਗਰਾਮ ਆ ਗਿਆ ਤੇ ਸੀਐਮ ਸਾਹਿਬ ਨੇ ਕੱਲ੍ਹ ਆਹ ਪ੍ਰੋਗਰਾਮ ਰੱਖਿਆ ਉਹਨਾਂ ਵਾਸਤੇ
ਅੱਜ ਤਰੀਕ ਹੈਗੀ ਅਠਾਰਾਂ, ਤਕਰੀਬਨ ਜਿਹੜਾ ਬਾਰਾਂ ਕੁ ਵਜੇ ਦਾ ਸਮਾਂ ਹੋ ਗਿਆ। ਆਏ ਆਪਾਂ ਬੂਹ ਮੇਲਾ ਕ੍ਰਿਸ਼ੀ ਵਿਗਿਆਨ ਕੇਂਦਰ ਯੂਨੀਵਰਸਿਟੀ ਦੇ ਵਿੱਚ, ਜਿਹੜਾ ਕੇਵੀਕੇ ਜਿਹਨੂੰ ਆਪਾਂ ਬਿਲਕੁਲ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਨਾਂ ਤੇ ਜਾਣਦੇ ਆ।
ਇਹ ਕਰਕੇ ਕੋਈ ਨਹੀਂ ਆਏ। ਬਾਕੀ ਜਿੰਨੇ ਵੀ ਸਾਡੇ ਸਰਪੰਚ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਆ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਹੜੇ ਇਹ ਜਿੰਨਾ ਕਿਸਾਨ ਮੇਲੇ ਇੱਥੇ ਜਿਹੜੇ ਪਬਲਿਸਿਟੀ ਦੇ ਜਿਹੜੇ ਸੰਦ ਆਪਾਂ ਨੂੰ ਮਿਲਦੇ ਆ, ਹੋਰ ਵੀ ਜਿੰਨੇ ਸਟਾਲ ਲੱਗੇ ਆ, ਆਪਾਂ ਇੱਥੋਂ ਪ੍ਰੋਗਰਾਮ ਦੇ ਵਿੱਚ ਸੋਚ ਕੇ ਜਾਣਾ।
ਤਾਂ ਇਹਦੇ ਵਿੱਚ ਜਿਹੜੀ ਨੀਲੀ ਰਾਵੀ ਦਾ ਮਿਲਕ ਚੁਆਈ ਹੋਈ ਸੀਗੀ, ਕੰਪੀਟੀਸ਼ਨ ਹੋਇਆ ਸੀ, ਜਿਹਦੇ ਵਿੱਚ ਬਹੁਤ ਜ਼ਿਆਦੀਆਂ ਮੱਝਾਂ ਨੇ ਭਾਗ ਲਿਆ ਤੇ ਬਾਕੀ ਇੱਕ ਜਿਹੜੀ ਫਸਟ ਜਿਹੜੀ ਵਿਨਰ ਰਹੀ ਆ, ਚੈਂਪੀਅਨ ਰਹੀ ਆ ਨੀਲੀ ਰਾਵੀ ਦੇ ਵਿੱਚ, ਉਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਕੱਲਾ ਜਿਹੜੇ
ਸਤਿ ਸ੍ਰੀ ਅਕਾਲ ਜੀ।
ਭਾਈ, ਆਪਣਾ ਨਾਮ ਦੱਸ ਦਿਓ ਜੀ।
ਪਸ਼ੂ ਹੁੰਦੇ ਆ, ਪੱਠਿਆਂ ਤੇ ਨਹੀਂ ਹੁੰਦੇ।
ਮੇਰਾ ਨਾਮ ਕਵਲਜੀਤ ਸਿੰਘ ਹੈ ਜੀ।
ਕਵਲਜੀਤ ਸਿੰਘ। ਇਹ ਕਿਹੜੇ ਪਿੰਡ ਤੋਂ ਮੱਝ ਆ ਜੀ?
ਮੈਂ ਦੇਖਿਆ ਕਿ ਕੋਈ ਜ਼ਿਮੀਂਦਾਰ ਦੇਖਿਆ ਕਿ ਸਿਰਫ ਉਹਨਾਂ ਨੇ ਪੱਠੇ ਪਾਏ ਹੁੰਦੇ ਆ,
ਇਹ ਜੀ ਜਮਾਲਪੁਰ ਤੋਂ ਜੀ।
ਜਮਾਲਪੁਰ ਤੋਂ, ਗੁਰਲਾਲ ਵੀਰ ਉਹਨਾਂ ਦੇ।
ਪੱਠੇ ਉਹਨਾਂ ਦੁੱਧ ਨਹੀਂ ਦਿੰਦੇ।
ਹਾਂਜੀ, ਗੁਰਲਾਲ ਹੋਣਾ ਦੀ ਹੈ ਜੀ।
ਠੀਕ ਆ ਜੀ। ਗੁ- ਵੀਰ ਜੀ ਥੋੜਾ ਬਿਜੀ ਲੱਗ ਰਹੇ, ਉਧਰ
ਹਾਂਜੀ ਹਾਂਜੀ
ਜੇ ਆਪਾਂ
ਬੈਠੇ ਨੇ। ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਕੱਲਾ ਹੀ ਪਾਈ ਦੇਵਾਂਗੇ ਨਾ, ਲਾ ਕੇ ਨਹੀਂ ਦੁੱਧ ਨਹੀਂ ਦੇਣਾ।
ਆਪਾਂ ਮੋਟੇ ਤੌਰ ਤੇ ਦੀ ਜਾਣਕਾਰੀ ਦਈਏ ਤੇ ਕਿਹੜੇ ਅਹ, ਮਤਲਬ ਪੋਜੀਸ਼ਨ ਤੇ ਆਈ ਹੈ?
ਤੇ ਤੁਸੀਂ ਤੂੜੀ ਤੇ ਲਿਆ ਕੇ ਉਹ ਜਿਹੜੀ ਖੁਰਾਕ ਆ, ਜਿਹੜੀ ਇੱਥੇ
ਇਹ ਪਹਿਲੇ ਨੰਬਰ ਤੇ ਆਈ ਜੀ, ਪੱਚੀ ਕਿਲੋ ਤਿੰਨ ਸੌ ਗ੍ਰਾਮ ਦੁੱਧ ਕੱਢਿਆ ਜੀ।
ਪੱਚੀ ਕਿਲੋ ਤਿੰਨ ਸੌ
ਤੁਹਾਨੂੰ ਦਿਖਾ ਰਹੇ ਆ,
ਤਿੰਨ ਸੌ ਗ੍ਰਾਮ ਜੀ।
ਤਿੰਨ ਸੌ ਗ੍ਰਾਮ ਦੁੱਧ ਜਿਹੜਾ ਇਹਨੇ।
ਉਹ ਜੇ ਤੁਸੀਂ ਪਾਓਗੇ ਤਾਂ ਵੀ
ਦੂਜੇ ਸੂਏ ਸੂਈ ਹੈ ਜੀ ਇਹ।
ਦੂਜੇ ਸੂਏ ਸੂਏ ਦਾ ਨਾਂ ਕੀ ਹੈ ਜੀ?
ਤੁਹਾਡਾ
ਇਹਦਾ ਜੁਗਨੀ ਨਾਮ ਹੈ ਜੀ।
ਜੁਗਨੀ।
ਅਸੀਂ ਹੁਣ ਉਹਨਾਂ ਆਪਣੇ ਡੇਰੇ
ਇਹ ਮਾਇਆ ਮੱਝ ਦੀ ਬਲੱਡ ਲਾਈਨ ਤੋਂ ਹੀ ਹੈ ਜੀ।
ਹਾਂਜੀ,
ਕਰਕੇ ਰੱਖੋ
ਠੀਕ ਹੈ ਜੀ।
ਤੇ ਇਹ ਪੀਡੀਐਫ ਮੇਲੇ ਤੇ ਵੀ ਪਹਿਲੇ ਸੂਏ ਵੀਹ ਕਿਲੋ ਅੱਠ ਸੌ
ਜਿੱਥੋਂ ਦੁੱਧ ਮਿਲੇਗਾ।
ਇਹ ਦੋ ਹਜ਼ਾਰ ਚੌਵੀ ਚ ਕਿ ਤੇਈ ਦੇ
ਗ੍ਰਾਮ ਦੁੱਧ ਕੱਢ ਕੇ ਚੈਂਪੀਅਨ ਰਹੀ ਸੀ ਦੋ ਹਜ਼ਾਰ ਤੇਈ ਚ ਜੀ।
ਉਹ ਇਹੋ ਜਿਹੇ ਕਿਸਾਨ
ਤੇਈ ਦੇ ਵਿੱਚ ਹੈ, ਜਿਹੜਾ ਬੁਲਟ ਜਿੱਤਿਆ ਸੀ ਇਹਨੇ।
ਹਾਂਜੀ ਹਾਂਜੀ ਹਾਂਜੀ।
ਪਸ਼ੂਆਂ ਨੂੰ ਦਿੰਦੇ ਆ, ਉਹ ਇਹਨਾਂ ਦਾ ਦੁੱਧ ਵੀ ਵੱਧਦਾ,
ਠੀਕ ਹੈ ਜੀ, ਬਹੁਤ ਸੋਹਣੀ ਆ। ਬਾਕੀ ਕਰੈਕਟਰ ਵੀ ਬਹੁਤ ਚੰਗੇ ਆ।
ਉਦੋਂ ਚਾਰ ਦੰਦ ਸੀਗੀ ਇਹ,
ਦੁੱਧ ਵੀ ਘੱਟਦਾ।
ਉਦੋਂ ਚਾਰ ਦੰਦ ਸੀਗੀ,
ਹਾਂ, ਹੁਣ ਦੂਜੇ ਸੂਏ ਸੂਈ ਆ।
ਤੂੜੀ ਤੇ ਮਿਲਾ ਕੇ ਤੁਸੀਂ ਇਹੋ ਜਿਹੀ ਤੂੜੀ ਲੈਣੀ ਆ, ਇਹੋ ਜਿਹਾ ਠੇਕੇ ਲਾਉਣਾ ਵਾ
ਹੁਣ ਦੂਜਾ ਸੂਆ ਸੂਈ ਆ। ਐਰ ਕੀ ਪਿੱਛੇ ਕਿਹੜੇ ਦਾ ਐਡਮ ਦਾ ਆ ਗਿਆ।
ਹਾਂਜੀ, ਇਹ ਐਡਮ ਦਾ ਬੱਚਾ ਜੀ ਇਹਦੇ ਮਗਰ।
ਜਿਹੜਾ ਤੁਸੀਂ ਆਪਣੇ ਇੱਥੇ ਵਰਤੋਂ ਵਰਤੋਂ
ਬਹੁਤ ਸੋਹਣਾ ਬੱਚਾ ਵੀ ਪਾਇਆ ਐਡਮ ਦਾ, ਤੇ ਐਡਮ ਬੁੱਲ ਵੀ ਜਿਹੜਾ ਗੁਰਲਾਲ ਵੀਰ ਕੋਲੇ ਆ।
ਹਾਂਜੀ
ਔਰ ਆਪਣੇ ਵੀ ਤਾਕਤਵਰ ਹੋਵੇ।
ਬਾਕੀ ਇੱਥੇ ਕਾਫੀ ਮੱਝਾਂ ਆਈਆਂ ਸੀਗੀਆਂ ਨਾ।
ਹਾਂਜੀ, ਮੱਝਾਂ ਸੀਗੀਆਂ ਬਾਰਾਂ ਤੇਰਾਂ ਮੱਝਾਂ ਸੀਗੀਆਂ, ਵਿੱਚੋਂ ਦੋ ਤਿੰਨ ਮੱਝਾਂ ਢਿੱਲੀਆਂ ਹੋ ਗਈਆਂ,
ਜੇ ਤੁਸੀਂ ਅੱਜ ਸਾਰਾ ਕੁਝ ਦੇਖ ਕੇ ਜਾਣਾ, ਕਿਉਂਕਿ ਇਹੋ
ਠੀਕ
ਫਿਰ
ਜਿਹੇ ਮੇਲੇ
ਹੈ ਜੀ।
ਉਹ ਵਾਪਸ ਲੈ ਗਏ ਸੀਗੇ।
ਤੁਹਾਨੂੰ ਹਰ ਕਿਤੇ
ਓਕੇ ਓਕੇ ਨੇ
ਹਾਂਜੀ,
ਨਹੀਂ ਮਿਲਦੇ।
ਬਾਕੀ ਬਹੁਤ ਦੇਖਿਆ, ਪ੍ਰਬੰਧ ਬਹੁਤ ਸੋਹਣਾ, ਮੈਨੇਜਮੈਂਟ ਬਹੁਤ ਵਧੀਆ।
ਬਾਕੀ ਪ੍ਰਬੰਧ ਬਹੁਤ ਸੋਹਣਾ ਕੀਤਾ ਯੂਨੀਵਰਸਿਟੀ ਨੇ, ਬਹੁਤ ਵਧੀਆ ਜੀ।
ਦੇਖੋ, ਆਪਾਂ ਬੀਐਫਏ ਵੀ ਜਾਂਦੇ ਆ, ਪੀਡੀਐਫਏ ਵੀ ਜਾਂਦੇ ਆ, ਪਰ ਇੱਥੇ ਜਿਹੜਾ ਮੈਂ ਦੇਖਿਆ ਰਹਿਣ ਸਹਿਣ ਦਾ ਜਾਂ ਪਸ਼ੂਆਂ ਦਾ ਪ੍ਰਬੰਧ, ਚਾਹੇ ਰਿੰਗਾਂ ਦਾ, ਚਾਹੇ ਖਾਣ ਪੀਣ ਦੀ ਵਿਵਸਥਾ ਨੂੰ ਲੈ ਕੇ, ਜਿਹੜਾ ਤੰਦੂਰ, ਹਾਂ, ਖਾਣ ਪੀਣ ਤੋਂ ਇੱਕ ਰੋਟੀ ਪਾਣੀ ਤੇ ਇੱਕ ਬਾਹਰ ਅੰਦਰ ਜੰਗਲ ਪਾਣੀ ਜਾਣ ਤੋਂ, ਤਾਂ ਇੱਥੇ ਸਾਰੀ ਫੈਸਿਲਿਟੀ ਜਿਹੜੀ ਹੈਗੀ ਆ, ਬਿਲਕੁਲ ਨਵੀਂ ਟੈਕਨੋਲੋਜੀ ਨਾਲ ਜਿਹੜੀ ਯੂਨੀਵਰਸਿਟੀ ਬਣੀ ਆ।
ਹਾਂਜੀ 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 ਹਾਂਜੀ। ਹੂੰ ਬਸ ਸਭ ਤੋਂ ਵਧੀਆ ਜੀ, ਮੇਲਿਆਂ 'ਚ ਜਾ ਕੇ ਖਾਣ ਪੀਣ ਤੋਂ ਬਹੁਤ ਔਖੇ ਹੋਈਦਾ ਜੀ, ਰੋਟੀ ਪਾਣੀ ਤੋਂ। ਹਾਂਜੀ, ਨਹੀਂ ਉਹ ਪ੍ਰਬੰਧ ਬਹੁਤ ਵਧੀਆ, ਬਹੁਤ ਵਧੀਆ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ
ਤਾਂ ਤੰਦੂਰ ਜਿਹੜਾ ਚੱਲੀ ਜਾਂਦਾ, ਚਾਹ ਪਾਣੀ ਜਿਹੜਾ
ਬਿਲਕੁਲ ਬਿਲਕੁਲ, ਸਾਰਾ ਕੁਝ ਹੀ ਇੱਕ ਨੰਬਰ ਹੈ ਜੀ।
ਇੱਕ ਨੰਬਰ ਆ। ਬਾਕੀ ਮੁਬਾਰਕਾਂ ਤੁਹਾਨੂੰ ਇਸ ਚੀਜ਼ ਦੀਆਂ।
ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ ਵੀ।
ਬਾਕੀ ਬਹੁਤ ਵਧੀਆ ਮੱਝ ਆ, ਇਹ ਦੁਗਣੀ ਆ ਤੇ ਬਾਕੀ ਵੀਰ ਨੇ ਬੜੀ ਸਾਂਭੀ ਆ। ਸਤਿ ਸ਼੍ਰੀ ਅਕਾਲ।
ਅਸਲੀ ਹੱਕਦਾਰ ਤੇ ਇਹ ਹੈ ਜੀ।
ਅਸਲੀ ਹੱਕਦਾਰ ਇਹ ਆ। ਆਪਣਾ ਨਾਂ ਕੀ ਹੈ ਜੀ?
ਪੂਰੀ ਗੱਲਬਾਤ।
ਗੁਰਪ੍ਰੀਤ।
ਗੁਰਵਿੰਦਰ ਗੁਰਪਿੰਦਰ ਬਹੁਤ ਜ਼ਿਆਦਾ ਸਾਂਭੀ ਤੁਸੀਂ, ਸਾਂਭਣ ਵਾਲਾ ਕੋਈ ਸ਼ੱਕ ਨਹੀਂ ਛੱਡਿਆ।
ਗੁਰਪਿੰਦਰ ਸਿੰਘ ਜੀ। ਹਾਂਜੀ, ਠੀਕ ਹੈ ਜੀ, ਮਿਹਰਬਾਨੀ ਬਾਬਾ ਜੀ। ਠੀਕ ਹੈ ਜੀ।
ਜਦੋਂ ਦੇਖੀਦਾ ਬਿਲਕੁਲ ਤੁਸੀਂ ਇਹਦੇ ਉੱਪਰ ਚੜ ਕੇ ਰਹਿੰਦੇ ਸੀਗੇ।
ਹਾਂਜੀ, ਮਿਹਰਬਾਨੀ।
ਬਾਕੀ ਮੱਝਾਂ ਤਕਰੀਬਨ ਤਿੰਨੇ ਚਾਰੇ ਤੁਹਾਡੀ ਨਿਗਰਾਨੀ 'ਚ ਰਹੀਆਂ।
ਹਾਂਜੀ ਹਾਂਜੀ, ਬਿਲਕੁਲ ਜੀ।
ਤੁਸੀਂ ਤਿੰਨ ਲੈ ਕੇ ਆਏ ਸੀਗੇ, ਸਭਰਾ ਵਾਲੀਆਂ, ਆਪਣੇ ਬਚਿੱਤਰ ਡਾਕਟਰ ਵਾਲੀ, ਗੁਰਲਾਲ ਵਾਲੀ ਤੇ ਗੁਰਜੀਤ ਵਾਲੀ, ਤਿੰਨੇ ਮੱਝਾਂ ਜਿਹੜੀਆਂ ਲੈ ਕੇ ਆਏ।
ਹਾਂਜੀ, ਤਿੰਨ ਲੈ ਗਏ। ਹਾਂਜੀ ਹਾਂਜੀ ਹਾਂਜੀ, ਗੁਰਜੀਤ ਵਾਲੀ। ਠੀਕ ਹੈ ਜੀ।
ਚਲੋ ਇਹਦੀ ਤਾਂ ਆਪਾਂ ਜਾਣਕਾਰੀ ਲੈ ਲਈ ਹੈ ਫਸਟ।
ਹਾਂਜੀ ਹਾਂਜੀ।
ਆ ਜਿਹੜੀ ਤੁਹਾਡੇ ਵਾਲੀ ਆ ਜਿਹੜੀ, ਇਹਦੀ ਵੀ ਆਪਾਂ ਜਾਣਕਾਰੀ ਦਈਏ। ਬਾਕੀ ਸਭ ਤੋਂ ਪਹਿਲਾਂ ਯਾਰ ਆਪਾਂ ਐਡਮ ਵਾਲੇ ਭਾਊ ਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਲਈਏ। ਸਤਿ ਸ਼੍ਰੀ ਅਕਾਲ ਜੀ। ਐਡਮ ਬੁੱਲ ਇਹਨਾਂ ਬੀਐਫ ਤੇ ਬਹੁਤ ਸਾਂਭਿਆ ਸੀਗਾ। ਬਾਕੀ ਸਾਰੇ ਪਸ਼ੂਆਂ 'ਚ ਜਿਹੜਾ ਇਹ ਬਿਲਕੁਲ ਹੱਥ ਬਣਾਉਂਦੇ ਨੇ, ਧੰਨਵਾਦ ਇਹਨਾਂ ਦਾ ਵੀ। ਤੇ ਗੁਰਵਿੰਦਰ, ਇਹ ਕਿਹੜੀ ਆ?
ਇਹ ਵੀਰ ਜੀ ਕੋਈ ਨੂਰ ਦਿੱਤੀ ਆ।
ਉਹ ਕੋਈ ਨੂਰ ਦਿੱਤੀ ਜਿਹਦੀ ਆਪਾਂ ਲਾਈਵ ਚੁਆਈ ਕਰਾਈ ਸੀਗੀ ਤਾਂ ਬਾਈ ਚੂੜ ਚੱਕ ਵਾਲੇ ਵਾਲੀ ਹਨਾ।
ਹਾਂਜੀ, ਉੱਨੀ ਸੌ। ਹਾਂਜੀ ਹਾਂਜੀ, ਉਹ ਜੀ।
ਠੀਕ ਆ, ਬੂਟੇ ਉਹਨਾਂ ਵਾਲੀ ਬਹੁਤ ਚੰਗੀ ਆ, ਦੋਂਦੀ ਆ ਨਾ।
ਹਾਂਜੀ ਹਾਂਜੀ, ਦੋ ਦੀ ਜੀ।
ਕਿੰਨੇ ਮਤਲਬ ਐਰਕੀ ਕਿੰਨੇ ਦੇ ਰਹੀ?
ਮਤਲਬ ਬੱਚਾ ਇਹਦਾ ਮਰਿਆ ਤਾਂ ਵੀ ਆਪਾਂ ਇੰਨੀ ਲਾਈਵ ਚੁਆਈ ਕਰਾ ਦੀ ਆ ਬੱਚੇ ਮਰੇ ਤੋਂ।
ਠੀਕ ਆ, ਕਿੰਨੀ ਰਹੀ ਹੁਣ?
ਹਾਂਜੀ, ਮਿਲਕ ਇਹਦਾ ਅਠਾਰਾਂ ਪਲੱਸ ਹੀ ਆਇਆ।
ਮਿਲਕਿੰਗ ਕਿੰਨਾ ਦਿੱਤਾ ਨੇ ਐਰਕੀ? ਅਠਾਰਾਂ ਪਲੱਸ ਆਇਆ। ਬਾਕੀ ਨੂੰ ਸੂਈ ਨੂੰ ਵੀ ਸਮਾਂ ਹੋ ਗਿਆ, ਨਾਲੇ ਬੱਚਾ ਵੀ ਨਹੀਂ ਹੈਗਾ ਇਹਦਾ ਹਨਾ।
ਹਾਂਜੀ ਹਾਂਜੀ, ਬੱਚੇ ਮਰੇ ਤੋਂ ਆਪਾਂ ਲਾਈਵ ਕਰਾਈ ਹੈ।
ਵਧੀਆ ਵਧੀਆ।
ਹਾਂਜੀ ਹਾਂਜੀ, ਦੋਂਦੀਆਂ ਜੀ, ਦੋਂਦੀਆਂ ਜੀ ਜੀ ਹਾਂ, ਹਾਂਜੀ ਹਾਂਜੀ, ਦੋਂਦੀਆਂ ਜੀ।
ਬਾਕੀ ਦੋਂਦੀਆਂ ਜਾ ਕੱਟੀਆਂ ਜਾਂਦੀ ਆ, ਵੱਡੀਆਂ ਮੱਝਾਂ 'ਚ ਇਹਦੀ ਐਂਟਰੀ ਨਹੀਂ ਹੈਗੀ। ਜੇ ਆਪਾਂ ਗੱਲ ਕਰੀਏ ਤਾਂ ਵੱਡੀਆਂ ਮੱਝਾਂ 'ਚ ਐਂਟਰੀ ਨਹੀਂ ਹੈ। ਬਹੁਤ ਸੋਹਣੀ ਆ। ਬਾਕੀ ਘਰੇ ਜਿਹੜਾ ਇਹਨੇ ਦੁੱਧ ਚਵਾਇਆ ਸੀਗਾ ਉਦੋਂ ਵੀਹ ਪਲੱਸ ਸੀਗਾ, ਉੱਨੀ ਛੇ ਸੌ।
ਉੱਨੀ ਸੌ ਜੀ। ਹਾਂਜੀ
ਬਹੁਤ ਸੋਹਣੀ ਘਰੇ ਵੀ ਇਹਨੇ ਜਿਹੜੀ ਮਿਲਕਿੰਗ ਕਰਵਾਈ ਸੀਗੀ। ਕਰਮਾਂ ਵਾਲੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਮੱਝ ਬਣ ਕੇ ਤਿਆਰ ਹੋਊਗੀ। ਬਹੁਤ ਸੋਹਣਾ ਚਿਹਰਾ ਮੋਹਰਾ। ਤੇ ਬਾਈ ਬੂਟੇ ਕੋਲੋਂ, ਚੂੜ ਚੱਕ ਵਾਲੇ ਕੋਲੋਂ ਜਿਹੜੀ ਆ ਕੋਹੇ ਨੂਰ ਦਾ ਜਿਹੜਾ ਬੁੱਲ ਆ, ਉਹਦੀ ਇਹ ਧੀ ਆ। ਤੇ ਇਹ ਜਿਹੜੀ ਆਪਣੀ ਡਾਕਟਰ ਬਚਿੱਤਰ ਵਾਲੀ, ਠੀਕ ਆ।
ਹਾਂਜੀ, ਇਹ ਬਚਿੱਤਰ ਵਾਲੀ ਇਹ ਤੀਜੇ ਨੰਬਰ ਤੇ ਆਈ ਜੀ।
ਬਾਕੀ ਇਹ ਤੀਜੇ ਨੰਬਰ ਤੇ ਬੀਐਫਏ ਚੋਂ ਆਈ ਸੀਗੀ, ਠੀਕ ਆ, ਧਨੌਲੇ ਤੋਂ।
ਹਾਂਜੀ ਹਾਂਜੀ
ਬਹੁਤ ਸਾਫ, ਇੱਥੇ ਵੀ ਤੀਜੇ ਤੇ ਰਹੀ ਕਿ ਇਹਨੇ ਪਰਚੀ ਕਟਵਾ ਲਈ ਕਿ ਤੀਜੇ ਤੇ ਰਹਿਣਾ ਹਨਾ।
ਹਾਂਜੀ, ਇੱਥੇ ਵੀ ਤੀਜੇ ਤੇ ਆਈ ਆ। ਹਾਂਜੀ, ਇੱਥੇ ਤੀਜੇ ਤੇ। ਹਾਂਜੀ, ਬਿਲਕੁਲ।
ਨਹੀਂ, ਬਹੁਤ ਵਧੀਆ ਵਾ, ਬਹੁਤ ਚੰਗੀ ਰਹੀ ਆ। ਇਹਦਾ ਨਾਂ ਰੱਖਤਾ ਸੀਗਾ ਪਟੋਲਾ।
ਇਹਦਾ ਪਟੋਲਾ ਜੀ, ਇਹਦਾ ਨਾਂ ਪਟੋਲਾ ਜੀ, ਇਹਦਾ ਨਾਂ ਤਾਜ ਹੈ ਜੀ।
ਪਟੋਲਾ, ਠੀਕ ਆ। ਉਹਦਾ ਘਰ ਵਾਲੀ ਝੋਟੀ ਆ ਤਾਜ। ਹਾਂ, ਦੋ ਨੰਬਰ ਤੇ ਤਾਜ ਹੈ, ਪਟੋਲਾ।
ਹਾਂਜੀ, ਦੋਂਦੀ ਦਾ। ਹਾਂਜੀ
ਨਹੀਂ, ਪਟੋਲਾ ਵਾਕਿਆ ਬਹੁਤ ਸੋਹਣਾ।
ਹਾਂਜੀ, ਇਹ ਆਪਣੇ ਕੱਟਾ ਐਟਮ ਦਾ ਜੀ।
ਬਾਕੀ ਇਹ ਐਡਮ ਦਾ ਆ ਗਿਆ, ਇਹ ਪਟੋਲੇ ਦਾ, ਇਹ ਪਟੋਲੇ ਦਾ ਹਨਾ।
ਹਾਂਜੀ, ਉਹ ਬੋਲਦਾ, ਹਾਂ, ਉਹ ਬੋ- ਪਟੋਲੇ ਦਾ।
ਆ ਦੇਖੋ ਭਾਈ ਐਡਮ ਬੁੱਲ ਜਿਹੜਾ, ਇਹਦਾ ਰਿਜ਼ਲਟ ਬਹੁਤ ਸੋਹਣਾ ਆਉਂਦਾ ਵਾ।
ਹਾਂਜੀ,
ਚੰਗਾ ਭਾਰਾ ਬੱਚਾ ਨੇ ਕਰਮ ਵਾਲੀ ਨੇ ਪਾਇਆ। ਬਾਕੀ ਚਲੋ ਪ੍ਰਮਾਤਮਾ ਮਿਹਨਤ ਨੂੰ ਹੀ ਰੰਗ ਲਾਉਂਦਾ। ਬਹੁਤ ਸੋਹਣੇ ਬੱਚੇ ਆ। ਬਾਕੀ ਜਿੰਨੇ ਵੀ ਜਿਹੜੇ ਭਰਾ ਨੇ ਸਾਰਿਆਂ ਦਾ ਜਿਹੜਾ ਸਨਮਾਨਿਤ ਕੀਤਾ ਗਿਆ ਇੱਥੇ ਮੇਲੇ ਦੇ ਵਿੱਚ ਨਾ।
ਆਹ ਲਾਇਓ ਜੀ, ਆਹ ਲਾ ਲਓ। ਆਪਣੇ ਆਏ ਬੂਟਾ ਸਿੰਘ ਵੀ ਆਏ, ਕੋਈ ਕੋਈ ਨਹੀਂ
ਬਾਕੀ ਬਾਈ ਬੂਟਾ ਵੀ ਆ ਕੋਈ ਨੂਰ ਵਾਲੇ, ਆਪਾਂ ਉਹਨਾਂ ਨਾਲ ਵੀ ਥੋੜੀ ਜਿਹੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਆ।
ਲਿਆਈਏ ਚਲੋ।
ਹਾਂ, ਲੈ ਆਓ। ਤੇ ਆਪਾਂ ਗੱਲ ਕਰੀਏ ਤਾਜ ਝੋਟੀ ਦੀ ਤਾਂ ਇਹਦਾ ਜਿਹੜੇ ਓਨਰ ਜਾਂ ਹੱਕਦਾਰ, ਜਿਹੜੇ ਆਪਾਂ ਸਟਾਰਟਿੰਗ ਤੋਂ ਦੇਖੀਏ, ਕਿਉਂਕਿ ਜਿਹੜਾ ਪ੍ਰੋਜਨੀ ਬੁੱਲ, ਜਿਵੇਂ ਆਪਾਂ ਕੋਹੇ ਨੂਰ ਦੀ ਗੱਲ ਕਰੀਏ, ਬਾਈ ਬੂਟਾ ਚੂੜ ਚੱਕ ਜਿਹੜਾ ਆਪਣੇ ਨਾਲ ਹਾਜ਼ਰ ਨੇ, ਤਾਂ ਇਹਨਾਂ ਕੋਲੋਂ ਆਪਾਂ ਜਾਣਕਾਰੀ ਲਵਾਂਗੇ। ਬੂਟੇ ਬਾਈ ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਧੰਨਵਾਦ। ਬਾਕੀ ਬੂਟੇ ਬਾਈ ਇੱਕ ਚੀਜ਼ ਦੱਸੋ, ਇਹ ਜਿਹੜੀ ਆਪਣੇ ਵਾਲਾ ਜਿਹੜਾ ਝੋਟਾ ਕੋਹੇ ਨੂਰ, ਬਿਲਕੁਲ ਉਹਦੀ ਡਾਇਰੈਕਟ ਕ੍ਰਾਸਿੰਗ ਦੀ ਧੀ ਆ।
ਠੀਕ ਆ ਜੀ। ਇਹ ਹੁਣ ਇਸ ਟਾਈਮ ਕਿੱਥੇ ਆ ਇਹ ਝੋਟੀ?
ਇਹ ਗੁਰਜੀਤ
ਗੁਰਜੀਤ ਸਭਰਾ ਕੋਲੇ ਤੁਸੀਂ ਗਿਫਟ ਕੀਤੀ ਸੀ।
ਵੱਡਾ ਭਰਾ ਆਪਣਾ।
ਬਿਲਕੁਲ, ਤੁਸੀਂ ਗਿਫਟ ਕੀਤੀ ਸੀਗੀ, ਤਾਂ ਬਹੁਤ ਵਧੀਆ ਗੱਲ ਆ। ਯਾਰਾਂ ਦੇ ਯਾਰ ਨੇ ਬੂਟਾ ਬਾਈ, ਇਹ ਚੂੜ ਚੱਕ ਤੋਂ ਨੇ। ਤੇ ਬੂਟੇ ਬਾਈ, ਇਹ ਜਿਹੜੀ ਲਾਈਵ ਚੁਆਈ ਕਰਾਈ ਸੀ ਗੁਰਜੀਤ ਬਾਈ ਦੇ ਘਰੇ, ਤਾਂ ਕਿੰਨਾ ਦੁੱਧ ਚੁਆਇਆ ਸੀ ਇਹਨੇ?
ਉੱਨੀ ਕਿਲੋ ਕੁਛ ਸੀਗਾ, ਉਹਦਾ ਤਾਂ ਯਾਦ ਨਹੀਂ ਮੈਨੂੰ ਪੱਕਾ।
ਉੱਨੀ ਕਿਲੋ ਕੁਛ ਸੀਗਾ ਨਾ। ਠੀਕ ਆ, ਚਲੋ ਵਧੀਆ ਗੱਲ ਆ। ਤੇ ਇਸ ਟਾਈਮ ਇੱਥੇ ਇਹਨੇ ਕਿੰਨਾ ਕਰਾਤਾ? ਦੋਂਦੀਆਂ ਚ ਨਾ ਇਹ ਤਾਂ ਕੱਟੀਆਂ ਚ ਆ ਗਈ ਹੈ ਨਾ, ਇਹ ਬੱਚਾ ਮਰਿਆ ਹੋਇਆ।
ਇਹ ਦੋਂਦੀਆਂ ਦਾ ਹਾਂਜੀ, ਅਠਾਰਾਂ ਨਾਲੇ ਇਹਦਾ ਬੱਚਾ ਵੀ ਮਰਿਆ ਹੋਇਆ। ਅਠਾਰਾਂ ਕਿਲੋ ਇਹਨੇ ਕਰਾ, ਉੱਨੀ ਤੋਂ ਥੋੜੇ।
ਹਾਂ ਹਾਂ, ਉੱਨੀ ਦੇ ਲਗਭਗ ਜਿਹੜਾ ਇਹਨੇ ਚੁਆਇਆ, ਬੱਚਾ ਨਾ ਹੋਣ ਕਰਕੇ ਵੀ ਫਿਰ ਵੀ ਕਰਮ ਵਾਲੀ ਨੇ ਬਹੁਤ ਸੋਹਣਾ ਦੁੱਧ ਜਿਹੜਾ ਚੁਆਇਆ ਵਾ। ਬਾਕੀ
ਬਾਕੀ ਇਹ ਬਾਈਆਂ ਦੀ ਮਿਹਨਤ ਆ।
ਆ ਗੁਰਜੀਤ ਆ, ਬਾਕੀ ਗੁਰਪਿੰਦਰ ਚੌਵੀ ਘੰਟੇ ਜਿਹੜਾ ਲੱਗੇ ਰਹਿੰਦੇ ਨੇ। ਹਾਂ, ਬਾਕੀ ਇੱਥੇ ਸਭਰਾ ਤੋਂ ਆਪਣੇ ਮੇਹਰ ਵੀਰ ਵੀ ਜਿਹੜੇ ਪਹੁੰਚੇ ਆ। ਮੇਹਰ, ਸਤਿ ਸ਼੍ਰੀ ਅਕਾਲ। ਵਧੀਆ, ਆ ਜਾਓ, ਆ ਜਾਓ ਯਾਰ, ਤੁਸੀਂ ਵੀ ਆ ਜਾਓ।
ਯੂਨੀਵਰਸਿਟੀ ਵੱਲੋਂ ਇਨਾਮ ਦਿੱਤਾ ਜਾਏਗਾ
ਬਾਕੀ ਮੇਰੇ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਬਾਈ ਮਿਹਰ ਪਹੁੰਚਿਆ ਇੱਥੇ ਵੱਡੇ ਸਭਰਾ ਤੋਂ। ਬਿਲਕੁਲ, ਇਹ ਜਿੰਨਾ ਵੀ ਜਿਹੜਾ ਟੀਮ ਵਰਕ ਆ, ਇਹ ਨਹੀਂ ਕਿ ਇੱਕ ਪਿੰਡ ਤੋਂ, ਬਹੁਤ ਜ਼ਿਆਦਾ ਪਿੰਡਾਂ ਤੋਂ ਸੱਜਣ ਜੁੜ ਕੇ ਜਿਹੜਾ ਇਹ ਟੀਮ ਵਰਕ ਕਰਦੇ ਆ, ਨੀਲੀ ਰਾਵੀ ਤੇ ਜਿਹੜਾ ਇਹ ਕੰਮ ਕਰਦੇ ਆ। ਜਿਵੇਂ ਬਾਈ ਮੋਗਾ ਜ਼ਿਲ੍ਹੇ ਤੋਂ ਆ ਮਿਹਰ ਸਿੰਘ ਆ, ਬਾਈ ਲੁਧਿਆਣੇ ਤੋਂ ਆ ਕਮਲਪ੍ਰੀਤ, ਅਲੱਗ-ਅਲੱਗ ਜਿਹੜੇ ਇਹ ਚੀਜ਼ ਜਿਹੜਾ ਟੀਮ ਵਰਕ ਕਰਦੇ ਸਾਰੇ ਜਾਣੇ। ਬਾਕੀ ਸਾਰਿਆਂ ਨੂੰ ਇਸ ਚੀਜ਼ ਦਾ ਜਿਹੜਾ ਕ੍ਰੈਡਿਟ ਜਾਂਦਾ ਵਾ। ਬਾਕੀ ਬਹੁਤ ਚੰਗੀਆਂ ਵਾ। ਬਾਕੀ ਬੂਟੇ ਬਾਈ, ਬਿਲਕੁਲ ਕੋਹੀਨੂਰ ਦੇ ਹੋਰ ਬੱਚੇ ਜਿਹੜੇ ਕਿੰਨੇ ਕੁ ਆਏ ਆ? ਮਤਲਬ ਦੁੱਧ ਤੇ ਚੰਗੀਆਂ ਆਈਆਂ।
ਬਹੁਤ ਆ ਵੀਰੇ, ਦੁੱਧ ਤੇ ਬਹੁਤ ਜ਼ਿਆਦੇ ਆ। ਹਾਂਜੀ, ਬਹੁਤ ਚੰਗੇ ਆ, ਸਾਰੇ ਫੁੱਲ ਚੰਗੇ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਸੀਗੇ।
ਹਾਂ, ਨਹੀਂ ਮਾੜਾ ਨਹੀਂ ਕਹਿੰਦੇ, ਪਰ ਇਹ ਪ੍ਰੋਜ ਨਹੀਂ ਹੈ ਯਾਰ।
ਹਾਂਜੀ ਹਾਂਜੀ।
ਬਿਲਕੁਲ, ਜਿਹੜਾ ਜਿਵੇਂ ਆਪਾਂ ਕਹਿ ਸਕੀਏ ਨਾ, ਗਿਫਟ ਆ ਪ੍ਰਮਾਤਮਾ ਵੱਲੋਂ।
ਹਾਂਜੀ, ਬਹੁਤ ਸਾਰੇ ਚੰਗੇ।
ਚਲੋ ਬੁੱਲ ਸਾਰੇ ਚੰਗੇ ਨੇ। ਹਾਂ, ਬਾਕੀ ਚਲੋ ਪ੍ਰਮਾਤਮਾ ਤੰਦਰੁਸਤੀ ਬਖਸ਼ੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ ਸਾਰਿਆਂ ਨੂੰ।
ਲੁਧਿਆਣਾ ਯੂਨੀਵਰਸਿਟੀ ਵਿੱਚ ਵੀ ਆਪਾਂ ਝੋਟੀ ਚਵਾਤੀ ਸੀ ਕੋਹੀਨੂਰ ਦੀ।
ਅੱਛਾ, ਲੁਧਿਆਣਾ ਯੂਨੀਵਰਸਿਟੀ ਚ ਕਿੰਨੇ?
ਹਾਂਜੀ, ਬਾਈ ਕਿਲੋ ਕੁਛ ਦੁੱਧ ਦਿੱਤਾ ਸੀਗਾ।
ਉਹ ਵੀ ਕੋਹੀਨੂਰ ਦੀ ਧੀ ਸੀਗੀ ਲੁਧਿਆਣੇ ਯੂਨੀਵਰਸਿਟੀ।
ਹਾਂਜੀ, ਕੋਹੀਨੂਰ। ਹਾਂਜੀ।
ਹੁਣ ਮੰਨ ਲਾ ਫਿਰ ਆਪਾਂ ਪੀਡੀਐਫ ਵਾਸਤੇ ਵੀ ਤਿਆਰੀ ਕੋਈ ਹੈਗੀ?
ਪੀਡੀਐਸ ਹਾਂਜੀ ਹੈਗੀ ਹੈ ਜੀ, ਕਰਾਂਗੇ, ਮਹਾਰਾਜ ਦੀ ਕਿਰਪਾ ਰਹੀ, ਤੰਦਰੁਸਤੀ ਚਾਹੀਦੀ ਹੈ।
ਠੀਕ ਹੈ ਜੀ, ਠੀਕ ਹੈ। ਚਲੋ ਪ੍ਰਮਾਤਮਾ ਤੰਦਰੁਸਤੀ ਦੇਵੇ। ਬਹੁਤ ਸੋਹਣੀ ਆ ਜੁਗਨੀ ਵੀ, ਭਰਾਵਾਂ ਦੇ ਨਾਲ ਹੀ ਜਿਹੜਾ ਇਹ ਮਿਲਦਾ।
ਭਰਾਵਾਂ ਦੇ ਪਿਆਰ ਚਾਹੀਦਾ ਨਾਲ ਸਾਨੂੰ। ਹਾਂਜੀ।
ਹੁਣ ਬਾਕੀ ਸਾਰਿਆਂ ਨੂੰ ਮਿਲਦੇ ਆ ਨਵੀਂ ਅਪਡੇਟ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।